ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਐਸ ਐਸ ਵਿਰਕ, ਪੂਰਾ ਨਾਮ ਸੁਖਇਦਰਜੀਤ ਸਿੰਘ ਵਿਰਕ, ਜੋ ਕਿ ਸਾਡੀ ਸਿਕਿਉਰਿਟੀ ਏਜੰਸੀ ਹੈ ਐਕਟਿਵ ਸਕਿਉਰਟੀ ਸਰਵਿਸ, ਜਿਸ ਦਾ ਦਫ਼ਤਰ ਵੀਹ ਨੰਬਰ ਗਲੀ ਭਾਗੂ ਰੋਡ ਬਠਿੰਡਾ ਵਿਖੇ ਸਥਿਤ ਹੈ। ਮਿਤੀ ਦਸ ਜਨਵਰੀ ਦੋ ਹਜ਼ਾਰ ਪੱਚੀ ਦੀ ਰਾਤ ਤਕਰੀਬਨ ਸਵਾ ਬਾਰਾਂ ਵਜੇ ਸਾਡੇ ਦਫ਼ਤਰ ਵਿੱਚ ਚੋਰੀ ਦੀ ਘਟਨਾ ਵਾਪਰੀ, ਜਿਸ ਵਿੱਚ ਤਕਰੀਬਨ ਪੌਣੇ ਦੋ ਲੱਖ ਨਗਦ, A T M card, cheque book ਔਰ ਸਾਡੇ ਬਰੀਫ ਕੇਸ ਦੀ ਕਾਫੀ ਭੰਨ ਤੋੜ ਕੀਤੀ ਗਈ, ਜਿਸ ਦੇ ਬਾਬਤ ਅਸੀਂ ਮਾਨਯੋਗ ਡੀ ਐਸ ਪੀ ਸਾਹਿਬ ਨੂੰ ਮਿਲੇ। ਉਸ ਤੋਂ ਉਪਰੰਤ ਮਾਨਯੋਗ ਐਸ ਐਚ ਓ ਸਾਹਿਬ ਥਾਣਾ ਸਿਵਲ ਲਾਈਨ ਬਠਿੰਡਾ ਵਿਖੇ ਰਿਪੋਰਟ ਦਰਜ ਕਰਵਾਈ। ਸਾਰੇ ਸੀ ਸੀ ਟੀ ਵੀ ਫੁਟੇਜ ਉਹਨਾਂ ਕੋਲ ਪੇਸ਼ ਕੀਤੇ ਗਏ, ਪਰੰਤੂ ਅੱਜ ਮਿਤੀ ਵੀਹ ਜਨਵਰੀ ਦੋ ਹਜ਼ਾਰ ਪੱਚੀ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ, ਜਿਸ ਦੇ ਬਾਬਤ ਅੱਜ ਅਸੀਂ ਐਪਲੀਕੇਸ਼ਨ ਲੈ ਕੇ ਮਾਨਯੋਗ ਐਸ ਐਸ ਪੀ ਸਾਹਿਬ ਦੇ ਪੇਸ਼ ਹੋਣ ਜਾ ਰਹੇ ਹਾਂ, ਤਾਂ ਕਿ ਸਾਡੀ ਇਹ ਮੰਗ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ, ਚੋਰ ਦੀ ਭਾਲ ਕੀਤੀ ਜਾਵੇ ਅਤੇ ਸਾਡੀ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ। ਅਸੀਂ ਇਸ ਲਈ ਐਸ ਐਸ ਪੀ ਸਾਹਿਬ, ਮਾਨਯੋਗ ਐਸ ਐਚ ਓ ਸਾਹਿਬ ਦੇ ਧੰਨਵਾਦੀ ਹੋਵਾਂਗੇ। ਧੰਨਵਾਦ।
ਸਰ, ਕੀ ਨਾਮ ਹੈ ਤੁਹਾਡਾ?
ਤਰਸੇਮ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਤੁਹਾਡੀ ਚੋਰੀ ਹੋਈ ਹੈ?
ਸਾਡੀ ਸਿਕਿਉਰਿਟੀ ਏਜੰਸੀ ਸੀ ਜੀ ਭਾਗੂ ਰੋਡ ਗਲੀ ਨੰਬਰ ਵੀਹ ਦੇ ਉੱਤੇ, ਜਿਹੜੀ ਕਿ ਜਦੋਂ ਮੈਂ ਸੁਬਾਹ ਆਇਆ, ਦਫ਼ਤਰ ਖੋਲ੍ਹਿਆ ਤਾਂ ਪਹਿਲਾ ਲੋਕ ਜਿਹੜਾ ਬੰਦ ਸੀ ਅਤੇ ਮੈਂ ਲੋਕ ਖੋਲ੍ਹ ਕੇ ਕੰਧ ਟੱਪ ਕੇ ਉਹ ਅੰਦਰ ਗਏ ਜੀ। ਜਿਹੜਾ ਮੇਨ ਸਾਡਾ ਦਫ਼ਤਰ ਸੀ, ਉਹਦੇ ਵਿੱਚ ਤਾਲੇ ਤੋੜ ਕੇ ਅੰਦਰ ਵੜੇ ਜੀ। ਉੱਥੇ ਚੋਰੀ ਕਰਕੇ ਤਾਲੇ ਤੂਲੇ ਭੰਨ ਕੇ ਔਰ ਦਫ਼ਤਰ ਦੇ ਵਿੱਚ ਜਿੰਨੇ ਵੀ ਕਾਗਜ਼ ਪੱਤਰ ਸੀ ਸਾਡੇ, ਸਾਰੇ ਖਿਲਾਰ ਕੇ ਉਹਨਾਂ ਨੇ ਅਤੇ ਟੈਚੀ ਚੱਕ ਕੇ ਉੱਪਰ ਲੈ ਗਏ ਜੀ। ਉੱਪਰ ਚੱਕ ਕੇ ਟੈਚੀ ਨੂੰ ਉੱਪਰ ਚੰਗੀ ਤਰ੍ਹਾਂ ਭੰਨ ਕੇ ਅਤੇ ਉਹ ਤਕਰੀਬਨ ਅੱਧਾ ਘੰਟਾ ਉਹ ਚੋਰ ਜਿਹੜਾ ਉੱਥੇ ਘੁੰਮਦਾ ਰਿਹਾ ਜੀ। ਜਿਹੜਾ ਕਿ ਅਸੀਂ ਸਿਵਲ ਲਾਈਨ ਬਠਿੰਡਾ ਦੇ ਵਿੱਚ ਐਪਲੀਕੇਸ਼ਨ ਲਿਖਾਈ, ਉਸੇ ਟਾਈਮ 'ਤੇ ਜਾ ਕੇ ਔਰ ਡੀ ਐਸ ਪੀ ਨੂੰ ਮਿਲੇ ਜੀ। ਉਹਦੇ ਬਾਅਦ ਵਿੱਚ ਵੀ ਕੋਈ ਸਾਡੀ ਸੁਣਵਾਈ ਨਹੀਂ ਹੋਈ, ਕੋਈ ਉੱਥੇ ਦੇਖਣ ਨਹੀਂ ਆਇਆ, ਨਾ ਕੋਈ ਕੋਟੇਸ਼ਨ ਲੈਣ ਆਇਆ। ਜਿਹੜੀਆਂ ਕੋਟੇਸ਼ਨਾਂ ਅਸੀਂ ਲੋਕਾਂ ਦੇ ਘਰਾਂ 'ਚੋਂ ਲੈ ਕੇ ਉਹਨਾਂ ਨੂੰ ਪੇਸ਼ ਕੀਤੀਆਂ, ਉਹਦੀ ਕੋਈ ਸੁਣਵਾਈ ਨਹੀਂ ਕੀਤੀ। ਸਾਡੇ ਤੇ ਕੋਲ ਕੋਲ ਅੱਜ ਤੱਕ ਕੋਈ ਬੰਦਾ ਨਹੀਂ ਆਇਆ ਜੀ। ਦਸ ਤਰੀਕ ਨੂੰ ਸਾਡੀ ਚੋਰੀ ਹੋਈ ਸੀ, ਅੱਜ ਵੀਹ ਤਰੀਕ ਹੋ ਗਈ ਜੀ। ਅਸੀਂ ਹੁਣ ਐਸ ਐਸ ਪੀ ਨੂੰ ਮਿਲਣ ਚੱਲੇ ਹਾਂ ਜੀ।
ਜਿਹੜੀ ਚੋਰੀ ਹੋਈ ਹੈ, ਤੁਹਾਨੂੰ ਕਿਸੇ ਸ਼ੱਕ ਕੋਈ ਹੈ?
ਨਹੀਂ ਜੀ, ਸ਼ੱਕ ਸਾਨੂੰ ਕੋਈ ਨਹੀਂ ਹੈਗਾ ਜੀ, ਅਤੇ ਤਕਰੀਬਨ ਸਾਡੀ ਜਿਹੜੀ ਭਰਪਾਈ ਕੀਤੀ ਜਾਵੇ ਜੀ, ਇਹਦੇ 'ਤੇ ਐਕਸ਼ਨ ਲਿਆ ਜਾਵੇ।
ਇਹ ਪਹਿਲੀ ਵਾਰ ਘਟਨਾ ਹੋਈ ਹੈ ਕਿ ਤੁਹਾਡਾ ਪਹਿਲਾਂ ਵੀ ਕੋਈ ਹੋਇਆ ਕਦੇ ਨੁਕਸਾਨ?
ਨਹੀਂ, ਪਹਿਲੀ ਵਾਰ ਹੋਈ ਹੈ ਜੀ ਸਾਡੀ, ਅੱਜ ਤੱਕ ਕੋਈ ਚੋਰੀ ਨਹੀਂ ਹੋਈ ਸੀ, ਪਹਿਲੀ ਵਾਰ ਸਾਡੀ ਚੋਰੀ ਹੋਈ ਹੈ ਜੀ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਜੀ ਭਰਪਾਈ ਕੀਤੀ ਜਾਵੇ ਜੀ, ਐਕਸ਼ਨ ਲਿਆ ਜਾਵੇ ਇਹ 'ਤੇ, ਜਿਹੜਾ ਬੰਦਾ ਉਹ ਫੜਿਆ ਜਾਵੇ ਜੀ।